ਰਾਜੇਸ਼ ਜੀ, ਕਾਫੀ ਬਿਮਾਰੀਆਂ ਚੱਲ ਰਹੀਆਂ ਅੱਜ ਕੱਲ੍ਹ, ਸ਼ੂਗਰ, ਬੀਪੀ, health ਨੂੰ ਇਸ਼ੂਜ਼ ਨੂੰ ਲੈ ਕੇ, ਇਹਨਾਂ ਤੋਂ ਬਚਣ ਦੇ ਲਈ ਕੀ ਕੀ ਕਰਨਾ ਚਾਹੀਦਾ ਜੀ?
जो बीमारियां हैं, इनके लिए जो अपना लाइफस्टाइल है, जो कि रहने सहने का ढंग है, उसके अंदर जो है हमें एक बैलेंस या एक सुधार ਲਿਆਉਣ ਦੀ ਜ਼ਰੂਰਤ ਹੁੰਦੀ ਹੈ। ਆਪ ਖਾ ਕੀ ਰਹੇ ਹੋ, ਕਿੰਨਾ ਖਾ ਰਹੇ ਹੋ, ਉਸ ਖਾਣ ਤੋਂ ਬਾਅਦ ਉਹਦਾ ਕਿੰਨਾ ਯੂਜ਼ ਹੋ ਪਾ ਰਿਹਾ, ਉਹਨੂੰ ਤੁਸੀਂ ਕਿਸੇ ਕੰਜ਼ਿਊਮ ਕਿਵੇਂ, ਉਹਨੂੰ ਕਿਵੇਂ ਯੂਜ਼ ਕਰ ਰਹੇ ਹੋ। ਲਾਈਕ ਕੋਈ ਐਕਸਰਸਾਈਜ਼ ਕੀਤੀ ਜਾਂ ਤੁਸੀਂ ਬੈਠੇ ਰਹੇ ਜਾਂ ਸਿਰਫ ਤੁਸੀਂ ਖਾਣ ਪੀਣ ਦੇ ਸ਼ੌਕੀਨ ਹੋ, ਲੇਕਿਨ ਉਹਨੂੰ ਯੂ- ਉਹ ਜਿਹੜੀ ਕੈਲਰੀ ਤੁਸੀਂ ਖਾਈ ਆ, ਉਹਨੂੰ ਵੀ ਤਾਂ ਬਰਨ ਹੋਣਾ ਚਾਹੀਦਾ। ਇਹ ਨਹੀਂ ਹੈ ਕਿ ਤੁਸੀਂ ਅੱਜ ਨਮਕ ਖਾਇਆ ਤਾਂ ਤੁਹਾਡਾ ਬੀਪੀ ਵਧ ਗਿਆ। ਹੁਣ ਤੁਸੀਂ ਲੰਬੇ ਟਾਈਮ ਤੋਂ ਜ਼ਿਆਦਾ ਨਮਕ ਖਾ ਰਹੇ ਹੋ ਜਾਂ ਲੰਬੇ ਟਾਈਮ ਤੋਂ ਜ਼ਿਆਦਾ ਚੀਨੀ ਖਾ ਰਹੇ ਹੋ ਜਾਂ ਤੁਸੀਂ ਖਾ ਰਹੇ ਹੋ ਲੇਕਿਨ ਕੁਝ ਕਰ ਨਹੀਂ ਰਹੇ, ਉਹਨੂੰ ਕੰਜ਼ਿਊਮ ਨਹੀਂ ਕਰ ਰਹੇ, ਤਾਂ then ਫਿਰ ਤੁਹਾਰੇ ਗ੍ਰੈਜੂਅਲੀ ਜੋ ਹੈ ਤੁਹਾਡੀ ਬੋਡੀ ਵਿੱਚ ਉਹਨੂੰ ਉਹਦੇ ਅਗੇਂਸਟ ਬਿਮਾਰੀਆਂ ਪੈਦਾ ਹੋ ਜਾਣਗੀਆਂ।
ਬੱਚੇ ਵੀ ਬਹੁਤ ਜ਼ਿਆਦਾ ਮੋਬਾਈਲ ਯੂਜ਼ ਕਰਦੇ ਨੇ, ਇਸ ਤੋਂ ਬਚਣ ਲਈ ਕੀ ਕਰਨਾ ਚਾਹੀਦਾ ਹੈ? ਮੋਬਾਈਲ ਸਾਡੀ health ਦੇ ਉੱਪਰ ਕੀ ਕੀ ਅਸਰ ਪਾ ਰਿਹਾ?
लेकिन मोबाइल जो है हमारी लाइफ का एक तरह से हिस्सा भी बन गया है। अब जो सब कुछ जो जो आप डिफरेंट जगह से पहले लेते थे, वो सब कुछ एक मोबाइल में आ गया। आपने रास्ता पूछना है, मोबाइल बताएगा। आपने फ़ोन करना है, मोबाइल बताएगा। आपने कुछ जानकारी लेनी है, मोबाइल बताएगा। आपने मूवी देखनी है, मोबाइल में देखो। आपने न्यूज़ सुननी है, मोबाइल 'ਚ ਦੇਖੋ। ਤਾਂ ਇਸ ਕਰਕੇ ਇਸ ਤੋਂ ਬਚ ਤਾਂ ਨਹੀਂ ਸਕਦੇ।
ਪੰਜਾਬ ਦੇ ਵਿੱਚ health ਨੂੰ ਲੈ ਕੇ ਕਾਫੀ ਇਸ਼ੂਜ਼ ਆ ਰਹੇ ਨੇ, ਲੋਕਾਂ ਨੂੰ ਕੋ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅੱਜ ਸਾਡੇ ਨਾਲ ਪੀਜੀਆਈ ਤੋਂ ਸੀਨੀਅਰ ਪ੍ਰੋਫੈਸਰ ਰਾਜੇਸ਼ ਛਾਬੜਾ ਜੀ ਮੌਜੂਦ ਨੇ। ਰਾਜੇਸ਼ ਜੀ, ਕਾਫੀ ਬਿਮਾਰੀਆਂ ਚੱਲ ਰਹੀਆਂ ਅੱਜ ਕੱਲ੍ਹ, ਸ਼ੂਗਰ, ਬੀਪੀ, health ਨੂੰ ਇਸ਼ੂਜ਼ ਨੂੰ ਲੈ ਕੇ, ਇਹਨਾਂ ਤੋਂ ਬਚਣ ਦੇ ਲਈ ਕੀ ਕੀ ਕਰਨਾ ਚਾਹੀਦਾ ਜੀ?
ਅ, ਜੋ बीमारियों का आपने ਤੁਸੀਂ ਨਾਂ ਲਿੱਤਾ, ये बीमारियां ज़्यादातर इसको लाइफस्टाइल डिजीज़ बोलते हैं। जो हमारे रहन सहन, खाना पीना, हमारे अ, जो जैसे हम एक्सरसाइज करना, वॉक करना या अपने आप अपने लिए टाइम डिवोट करना या ज़्यादा बिज़ी रहना या उसकी स्ट्रेस लेना, ये सारा उससे रिलेटेड होती हैं, आपस में एक दूसरे से लिंक्ड होती हैं। ये जो बीमारियां हैं, इनके लिए जो अपना लाइफस्टाइल है, जो कि रहने सहने का ढंग है, उसके अंदर जो है हमें एक बैलेंस या एक सुधार ਲਿਆਉਣ ਦੀ ਜ਼ਰੂਰਤ ਹੁੰਦੀ ਹੈ। ਉਸ ਉਸ ਵਾਸਤੇ ਅਗੇਨ ਆਪ ਖਾ ਕੀ ਰਹੇ ਹੋ, ਕਿੰਨਾ ਖਾ ਰਹੇ ਹੋ, ਉਸ ਖਾਣ ਤੋਂ ਬਾਅਦ ਉਹਦਾ ਕਿੰਨਾ ਯੂਜ਼ ਹੋ ਪਾ ਰਿਹਾ, ਉਹਨੂੰ ਤੁਸੀਂ ਕਿਸੇ ਕੰਜ਼ਿਊਮ ਕਿਵੇਂ, ਉਹਨੂੰ ਕਿਵੇਂ ਯੂਜ਼ ਕਰ ਰਹੇ ਹੋ। ਲਾਈਕ ਕੋਈ ਐਕਸਰਸਾਈਜ਼ ਕੀਤੀ ਜਾਂ ਤੁਸੀਂ ਬੈਠੇ ਰਹੇ ਜਾਂ ਸਿਰਫ ਤੁਸੀਂ ਖਾਣ ਪੀਣ ਦੇ ਸ਼ੌਕੀਨ ਹੋ, ਲੇਕਿਨ ਉਹਨੂੰ ਯੂ- ਉਹ ਜਿਹੜੀ ਕੈਲਰੀ ਤੁਸੀਂ ਖਾਈ ਆ, ਉਹਨੂੰ ਵੀ ਤਾਂ ਬਰਨ ਹੋਣਾ ਚਾਹੀਦਾ। ਤਾਂ ਉਹ ਉਹ ਫਿਰ ਅਗਰ ਨਾ ਨਹੀਂ ਕਰਾਂਗੇ ਤਾਂ ਆਪਾਂ ਮੋਟਾਪੇ ਦੀ ਤਰਫ, ਡਾਇਬਟੀਜ਼, ਬਲੱਡ ਪ੍ਰੈਸ਼ਰ, ਇਹ ਇਸ ਤਰਫ ਜਾਵਾਂਗੇ। ਆਪਣੀ ਖਾਣ 'ਚ ਕਿੰਨਾ ਆਪਾਂ ਨਮਕ ਪਾਇਆ, ਕਿੰਨੀ ਚੀਨੀ ਪਾਈ, ਇਹ ਸਾਰੇ ਚੀਜ਼ਾਂ ਧੀਰੇ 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 ਇਫੈਕਟ ਕਰਦੀਆਂ। ਇਹ ਨਹੀਂ ਹੈ ਕਿ ਤੁਸੀਂ ਅੱਜ ਨਮਕ ਖਾਇਆ ਤਾਂ ਤੁਹਾਡਾ ਬੀਪੀ ਵਧ ਗਿਆ। ਹੁਣ ਤੁਸੀਂ ਲੰਬੇ ਟਾਈਮ ਤੋਂ ਜ਼ਿਆਦਾ ਨਮਕ ਖਾ ਰਹੇ ਹੋ ਜਾਂ ਲੰਬੇ ਟਾਈਮ ਤੋਂ ਜ਼ਿਆਦਾ ਚੀਨੀ ਖਾ ਰਹੇ ਹੋ ਜਾਂ ਤੁਸੀਂ ਖਾ ਰਹੇ ਹੋ ਲੇਕਿਨ ਕੁਝ ਕਰ ਨਹੀਂ ਰਹੇ, ਉਹਨੂੰ ਕੰਜ਼ਿਊਮ ਨਹੀਂ ਕਰ ਰਹੇ, ਤਾਂ then ਫਿਰ ਤੁਹਾਰੇ ਗ੍ਰੈਜੂਅਲੀ ਜੋ ਹੈ ਤੁਹਾਡੀ ਬੋਡੀ ਵਿੱਚ ਉਹਨੂੰ ਉਹਦੇ ਅਗੇਂਸਟ ਬਿਮਾਰੀਆਂ ਪੈਦਾ ਹੋ ਜਾਣਗੀਆਂ। ਠੀਕ ਹੈ, तो ਇਸ ਤਰ੍ਹਾਂ ਦੇ ਜ਼ਿਆਦਾਤਰ ਬਿਮਾਰੀਆਂ ਜੋ ਹੈ ਇਸੀ ਨਾਲ ਰਿਲੇਟਡ ਹੈ।
ਜਿਵੇਂ ਅੱਜ ਮੋਹਾਲੀ ਦੇ ਵਿੱਚ A B P news ਦੇ ਵੱਲੋਂ health ਕਨਕਲੇਵ ਕਰਾਇਆ ਗਿਆ, ਕੀ ਤੁਹਾਨੂੰ ਲੱਗਦਾ ਹੈ ਕਿ ਅਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਹਰ ਮਹੀਨੇ, ਹਰ ਹਫਤੇ?
ਹਾਂ, ਬਿਲਕੁਲ। ਅਵੇਅਰਨੈਸ ਕਿਸੇ ਵੀ ਤਰ੍ਹਾਂ 'ਚ ਤੁਸੀਂ ਕਿਸੇ ਨੂੰ ਜਾਗਰੂਕ ਕਰ ਰਹੇ ਹੋ, ਚਾਹੇ ਕਨਕਲੇਵ ਕਰਕੇ ਕਰੋ, ਚਾਹੇ ਲੋਕਾਂ ਤੱਕ ਪਹੁੰਚ ਕੇ ਕਰੋ, ਚਾਹੇ ਉਹਨਾਂ ਦੇ ਉਹਨਾਂ ਦੀ ਆਵਾਜ਼ ਬਣ ਕੇ ਕਰੋ, ਚਾਹੇ ਉਹਨਾਂ ਤੱਕ ਆਪਣੀ ਆਵਾਜ਼ ਪਹੁੰਚਾਓ, ਇਹ ਹਮੇਸ਼ਾ ਹੈਲਪ ਕਰਦੇ। ਤਾਂ ਇਸ ਕਰਕੇ ਇਹ ਤਾਂ ਹੋਣੇ ਹੀ ਚਾਹੀਦੇ। ਕਨਕਲੇਵ ਹੋਏ, ਚਾਹੇ ਤੁਸੀਂ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਓ ਕਿਸੇ ਵੀ ਤਰੀਕੇ ਨਾਲ, ਤਾਂ ਕਿ ਉਹ ਸਮਝ ਪਾਉਣ ਕਿ ਕੀ ਸਾਡੇ ਵਾਸਤੇ ਠੀਕ ਹੈ, ਕਿਸ ਨਾਲ ਸਾਡੀ ਲਾਈਫ ਬੈਟਰ ਹੋ ਸਕਦੀ ਹੈ, ਤਾਂ ਫਿਰ ਇਸ ਨਾਲ ਹਮੇਸ਼ਾ ਫਾਇਦਾ ਤਾਂ ਮਿਲੇਗਾ ਹੀ।
ਅੱਜ ਕੱਲ੍ਹ ਮੋਬਾਈਲ ਦੀ ਯੂਜ਼ੇਜ ਕਾਫੀ ਵੱਧ ਗਈ ਹੈ, ਬੱਚੇ ਵੀ ਬਹੁਤ ਜ਼ਿਆਦਾ ਮੋਬਾਈਲ ਯੂਜ਼ ਕਰਦੇ ਨੇ। ਇਸ ਤੋਂ ਬਚਣ ਲਈ ਕੀ ਕਰਨਾ ਚਾਹੀਦਾ ਹੈ? ਮੋਬਾਈਲ ਸਾਡੀ health ਦੇ ਉੱਪਰ ਕੀ ਕੀ ਅਸਰ ਪਾ ਰਿਹਾ ਜੀ?
डेफिनेटली मोबाइल के बिना, लेकिन आप सोच भी तो नहीं पा रहे कि मोबाइल यूजेस तो बड़े हैं, लेकिन मोबाइल जो है हमारी लाइफ का एक तरह से हिस्सा भी बन गया है। अब जो सब कुछ जो जो आप डिफरेंट जगह से पहले लेते थे, वो सब कुछ एक मोबाइल में आ गया है। आपने रास्ता पूछना है, मोबाइल बताएगा। आपने फ़ोन करना है, मोबाइल बताएगा। आपने कुछ जानकारी लेनी है, मोबाइल बताएगा। आपने मूवी देखनी है, मोबाइल में देखो। आपने न्यूज़ सुननी है, मोबाइल 'ਚ ਦੇਖੋ। ਤਾਂ ਇਸ ਕਰਕੇ ਇਸ ਤੋਂ ਬਚ ਤਾਂ ਨਹੀਂ ਸਕਦੇ, ਠੀਕ ਹੈ? ਨਹੀਂ, ਮੋਬਾਈਲ ਤੋਂ ਬਚ ਨਹੀਂ ਸਕਦੇ। ਮੋਬਾਈਲ ਨਹੀਂ ਕਰੋਗੇ, ਤੁਹਾਨੂੰ ਦਸ ਡਿਫਰੈਂਟ ਜਗ੍ਹਾ ਜਾਣਾ ਪਏਗਾ। ਕੰਮ ਤਾਂ ਕਰਨਾ ਹੀ ਹੈ, ਬਟ ਇਹ ਹੈ ਕਿ ਇਹਦਾ ਬੈਲੈਂਸ ਕ੍ਰੀਏਟ ਕਰਨਾ ਕਿ ਜਿਸ ਜਗ੍ਹਾ 'ਤੇ ਉਸ ਚੀਜ਼ ਦੀ ਜ਼ਰੂਰਤ ਨਹੀਂ ਹੈ, ਅਸੀਂ ਜੇ ਉੱਥੇ ਵੀ ਉਸ ਚੀਜ਼ ਨੂੰ ਜ਼ਰੂਰਤ ਯੂਜ਼ ਕਰਨ ਲੱਗੇ, ਉਹ ਚੀਜ਼ ਮੇਰੇ ਹਿਸਾਬ ਨਾਲ ਜ਼ਿਆਦਾ ਉਹ ਹੈ ਕਿ ਉਸ ਤੋਂ ਬਚਣਾ ਚਾਹੀਦਾ। ਅਬ ਜੈਸੇ ਬੱਚੇ ਹੈ, ਬੱਚੇ ਕਹਾਂ ਕਿੱਥੋਂ ਸਿੱਖਣਗੇ? ਉਹ ਮਾਂ ਬਾਪ ਤੋਂ ਸਿੱਖਣਗੇ, ਆਪਣੇ ਆਸ-ਪਾਸ ਕੇ ਜੋ ਵੀ ਲੋਕ ਆ ਉਹਨਾਂ ਤੋਂ ਸਿੱਖਣਗੇ, ਜਾਂ ਕਈ ਵਾਰੀ ਮਾਂ ਬਾਪ ਹੀ ਬੱਚੇ ਨੂੰ ਚੁੱਪ ਕਰਾਉਣ ਵਾਸਤੇ ਉਹਨੂੰ ਮੋਬਾਈਲ ਪਕੜਾ ਦਿੰਦੇ। तो मोबाइल जो है उसमें तो हर तरह की चीज़ है ना, तो जैसी वो आपको एंगेज कर लेती है, फिर आपको अगेन जब प्लेजर आने लग जाता है तो आप छोड़ नहीं पाते। तो वही मेन बात है, आप मोबाइल यूज़ किस चीज़ के लिए कर रहे हो, वो वो अगर ये क्लैरिटी रहेगी ना, हो सकता है शायद कुछ कम मोबाइल यूज़ होए। ये तो सेल्फ डिसिप्लिन वाली बात ही है। बट अगेन जब हम मोबाइल से ही सब कुछ ले रहे हैं, अपना प्लेजर भी, अपना नॉलेज भी, अपना रास्ता भी, तो फिर इससे बच पाना तो मुश्किल है।
ਰਾਜੇਸ਼ ਛਾਬੜਾ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੁਝ ਪੰਜ health tips.
अच्छा, health tips again, healthy food, healthy जो healthy food habits और एक्सरसाइज, प्रॉपर स्लीप और स्ट्रेस के लिए अपने आप को किसी और एक्टिविटी में या कोई हॉबी या कुछ ऐसा जो अपने काम से थोड़ा अलग हटके हो, ਲਾਈਕ ਸਪੋਰਟਸ। ਤੋ ਇਹਨਾਂ ਇਹ ਇਹ ਸੇਮ ਗੱਲਾਂ ਹੀ ਚੱਲੀਆਂ ਆ ਰਹੀਆਂ, ਮਿਊਜ਼ਿਕ ਡੀਸਟ੍ਰੈਸ ਹੋਣ ਵਾਸਤੇ, ਤੋ ਇਹ ਸੇਮ ਗੱਲਾਂ ਹੀ ਹੈ ਸਾਰੀਆਂ। ਬਟ ਆਪਾਂ ਇਹ ਕਿ ਧੀਰੇ ਧੀਰੇ ਉਹਨਾਂ ਚੀਜ਼ਾਂ ਨੂੰ ਛੱਡ ਦਿੰਦੇ ਹਾਂ, ਸਿਰਫ ਸੁਣ ਲੈਂਦੇ ਹਾਂ ਵੀ ਇਹ ਕਰਨਾ ਚਾਹੀਦਾ, ਬਟ ਕਰਦਾ ਕੋਈ ਨਹੀਂ। ਅਗਰ ਇਹ ਬੈਲੈਂਸ ਕ੍ਰੀਏਟ ਕਰਾਂਗੇ ਤਾਂ ਇਹੀ ਚੀਜ਼ਾਂ ਹੈ, ਹੋਰ ਕੁਝ ਨਹੀਂ। ਠੀਕ ਹੈ ਨਾ?
ABP Sanjha ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
Thank you, ਸ਼ੁਕਰੀਆ, thank you.
Thank you.